ਤਾਂ ਕਿ ਅਸੀਂ ਇੱਥੇ ਪੰਪੜੇ ਕੋਲ ਬੈਠੇ ਸੀ ਸੇ ਸੜਕ ਵਾਲੀ ਦੇਖਣੇ ਸੀ ਜਾਣੀ ਕਿ ਟਰਾਲੀ ਜਿਹੜੀ ਗੰਨੇ ਵਾਲੀ ਹੌਲੀ ਹੌਲੀ ਜਾ ਰਹੀ ਸੀ ਤੇ ਪਿੱਛੂ ਆ ਕੇ ਇਹਨਾਂ ਨੇ ਕਿ ਮੇਰੇ ਹਿਸਾਬ ਨਾਲ 100 ਦੀ ਸਪੀਡ ਤੇ ਹੋਣੀ ਗੱਡੀ ਜਿਹੜੀ ਪਿੱਛੇ ਆ ਕੇ ਵੱਜੀ ਤੇ ਰਫ਼ਤਾਰ ਤੇਜੀ 100 ਦੇ ਲੱਗੇ ਸੀ ਜਾਂ ਡਰਾਈਵਰ ਦੀ ਕੁਝ ਗਲਤੀ ਹੋ ਸਕਦੀ ਹੈ ਇਹ ਕਹਿ ਸਕਦੇ ਆਪਾਂ ਤੋਂ ਲੇਡੀ ਸੀ ਹਾਂਜੀ ਤੇ ਤਿੰਨ ਏਜੰਟਸ ਲੇਡਿਸ ਦੀ ਇੱਕ ਲੱਤ ਫ੍ਰੈਕਚਰ ਹੋਈ ਹੈ ਤੇ ਇੱਕ ਜਿਹੜਾ ਲੜਕਾ ਅੱਗੇ ਬੈਠਾ ਹੈ ਫਰੰਟ ਤੇ ਹਾਂਜੀ ਉਹ ਮੇਰੇ ਸਾਹਮਣੇ ਨਾਲ ਉਹਦੇ ਸੀਰੀਅਸ ਹੈ ਜਿਆਦਾ ਉਹਦੇ ਬਚਨ ਦੇ ਡਰਾਈਵਰ ਡਰਾਈਵਰ ਠੀਕੀ ਡਰਾਈਵਰ ਠੀਕੀ ਦਾ ਹਾਂਜੀ ਪਿੱਛੇ ਲੇਡੀਜ਼ ਦੇ ਸੱਟਾਂ ਲੱਗੀਆਂ ਇੱਕ ਜਿਹੜਾ ਜੈਂਟਸ ਬੈਠਾ ਏ ਔਰ ਪਿੱਛੇ ਉਹਦੇ ਵੀ ਸੱਟਾਂ ਬਹੁਤ ਜ਼ਿਆਦਾ ਦੋ ਬੰਦਿਆਂ ਦੀ ਹਾਲਤ ਬਹੁਤ ਨਾਜ਼ੁਕ ਦਾ ਸਕਦੇ ਆ ਇੱਕ ਲੇਡੀ ਸੀ ਉਹ ਇੱਕ ਟਰਾਲੀ ਆ ਰਹੀ ਸੀ ਤੇ ਉਹ ਗੱਡੀ ਪਿੱਛੇ ਵੱਜੀ ਟਰਾਲੀ ਤੇ ਤੇ ਹਿੰਦਰੀ ਤਾਂ ਤੁਹਾਨੂੰ ਖੜਾ ਕੇ ਆਏ ਫਿਰ ਦੌੜ ਕੇ ਆਏ ਆ ਵੇਖਿਆ ਗੱਡੀ ਪੂਰੀ ਥੱਲੇ ਵੜੀ ਹੋਈ ਸੀ ਠੀਕ ਹੈ 15 16 ਸਾਲ ਦਾ ਮੁੰਡਾ ਬਹੁਤ ਜ਼ਿਆਦਾ ਗੰਭੀਰ ਜਿਹਨੂੰ ਨਾਜ਼ੁਕ ਹਾਲਤ ਉਹਨਾਂ ਦੀ ਉਹਦੀ ਕ੍ਰਿਟੀ ਤੋ ਚਾਰ ਏਜੰਸੀ ਆ ਬਸ ਆ ਦੇਖੋ ਸੀਸ਼ੇ 70 ਲੱਗੇ ਆ ਬਾਰੀ ਬੰਨੀ ਰਾਡਾਣਾ ਫਿਰ ਉਹਨਾਂ ਨੂੰ ਕੱਢਿਆ ਕੋਈ ਰਫਤਾਰ ਦਾ ਤਾਂ ਮੈਂ ਕਹਿ ਨਹੀਂ ਸਕਦਾ ਕਿ ਉਹ ਮੌਕੇ ਦੇ ਮੌਜੂਦ ਨਹੀਂ ਤੋ ਟ੍ਰੈਫਿਕ ਦਾ ਜ਼ਰੂਰ ਕਹਿ ਸਕਦੇ ਕਿ ਜ਼ਿਆਦਾ ਹੋਣ ਕਾਰਨ ਹਾਸਾ ਕਿਉਂਕਿ ਪਹਿਲਾਂ ਵੀ ਇੱਥੇ ਤੁਹਾਨੂੰ ਦੇਖਿਆ ਤੁਸੀਂ ਥੋੜੇ ਦਿਨ ਪਹਿਲਾਂ ਟਰੱਕ ਦਾ ਵੀ ਹੋਇਆ ਹਾਸਾ ਉਹਦੇ ਕਰਕੇ ਇੱਕ ਗੰਨਿਆਂ ਵਾਲੀ ਟਰਾਲੀ ਸੀ ਉਹਦੇ ਵਿੱਚ ਇੱਕ ਅਰਟਿਕਾ ਗੱਡੀ ਸੀਗੀ ਤੇ ਉਹ ਇਧਰੋਂ ਆ ਰਹੇ ਸੀ ਮਕੇਰੀਆਂ ਸਾਈਡ ਤੋਂ ਤੇ ਜਿਹੜੀ ਟਰਾਲੀ ਉਹ ਵੀ ਇਧਰੋਂ ਗੁਰਦਾਸਪੁਰ ਨੂੰ ਜਾ ਰਹੀ ਸ਼ਾਇਦ ਪੁਣਾੜ ਜਾ ਰਹੀ ਉਹਦੇ ਮਗਰਲੇ ਪਾਸੇ ਹਿੱਟ ਹੋਈ ਜੱਟ ਟਰਾਲੀ ਦੇ ਮਗਰਲੇ ਪਾਸੇ ਵੱਜੀ ਆ ਉਹਦੇ ਵਿੱਚ ਟੋਟਲ 6 ਸਵਾਰੀਆਂ ਸੀ ਜਿਹਨਾਂ ਵਿੱਚ 2 ਜੇਡੀਆਂ ਸੀ 4 ਜੈਂਟ ਸੀਗੇ ਤੇ ਜਿਹੜੇ ਇੰਜਰਡ ਹੋਏ ਨੇ ਉਹਨਾਂ ਨੂੰ ਬਿਥੋਂ ਆਪਾਂ ਆਪਣੀ ਗੱਡੀ ਜਿਹੜੀ ਖਾਟੀ ਐਸਐਸਫ ਦੀ ਆ ਉਹਦੇ ਵਿੱਚ ਸਵਾਰੀ ਦਾ ਪ੍ਰਬੰਧ ਕਰਕੇ ਤਾਂ ਉਹਨਾਂ ਮਕੇਰੀਆਂ ਹਸਪੀਟਲ ਪੇ। ਹੁਣ ਜਿਹੜਾ ਜਾ ਕੇ ਅਸੀਂ ਮਕੇਰੀਆਂ ਚੱਲੇ ਜਾ ਕੇ ਦੇਖਦੇ ਆਂ